ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਅੰਦਰ ਨਗਰ ਕੌਂਸਲ ਅਤੇ ਪਬਲਿਕ ਹੈਲਥ ਵੱਲੋਂ ਸ਼ਹਿਰ ਦੇ ਆਲੇ ਦੁਆਲੇ ਦੇ ਮੇਨ ਸੀਵਰੇਜ ਸਿਸਟਮ ਦੀ ਸਫਾਈ ਆਧੁਨਿਕ ਤਕਨੀਕ ਤੇ ਮਸ਼ੀਨਾਂ ਨਾਲ ਕਰਵਾਈ ਜਾ ਰਹੀ ਹੈ, ਜਿਸ ਨਾਲ ਸ਼ਾਇਦ ਪਿਛਲੇ ਲੰਮੇ ਸਮੇਂ ਤੋਂ ਸੰਤਾਪ ਭੋਗ ਰਹੇ ਸ਼ਹਿਰ ਵਾਸੀਆਂ ਨੂੰ ਰਾਹਤ ਮਿਲਣ ਦੀ ਆਸ ਬੱਝੀ ਹੈ। ਪਰ ਦੂਸਰੇ ਪਾਸੇ ਬਠਿੰਡਾ ਮਲੋਟ ਬਾਈਪਾਸ ਅਤੇ ਬਰਕੰਦੀ ਰੋਡ ਤੇ ਲੇਬਰ ਵੱਲੋਂ ਮਸ਼ੀਨਾਂ ਨਾਲ ਸਫਾਈ ਕਰਨ ਦੀ ਖਾਤਰ ਮੇਨ ਹੋਲ ਸੀਵਰੇਜ ਸਿਸਟਮ ਦੇ ਢੱਕਣ ਤੋੜ ਕੇ ਕੱਢੇ ਜਾ ਰਹੇ ਹਨ, ਪਰ ਸਫਾਈ ਤੋਂ ਬਾਅਦ ਮੇਨ ਹੋਲ ਉਸੇ ਤਰ੍ਹਾਂ ਖੁੱਲ੍ਹੇ ਛੱਡ ਦਿੱਤੇ ਜਾਂਦੇ ਹਨ, ਉਹ ਵੀ ਬਿਨਾਂ ਕਿਸੇ ਸਾਈਨ ਬੋਰਡ ਲਗਾਏ। ਹਾਲਾਂਕਿ ਕੁਝ ਕੁ ਮੇਨ ਹੋਲਾਂ ਦੇ ਸਾਹਮਣੇ ਬੈਰੀਗੇਟ ਲਗਾ ਦਿੱਤੇ ਹਨ, ਪਰ ਫਿਰ ਵੀ ਕਈ ਮੇਨ ਹੋਲ ਉਸੇ ਤਰ੍ਹਾਂ ਖੁੱਲ੍ਹੇ ਛੱਡੇ ਹੋਏ ਹਨ, ਜਿਸ ਨੂੰ ਵੇਖ ਕੇ ਲੋਕਾਂ ਵੱਲੋਂ ਇਹ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜੇਕਰ ਧੁੰਦ ਜਾਂ ਠੰਡ ਦਾ ਮੌਸਮ ਵੱਧਦਾ ਹੈ ਤਾਂ ਇਸ ਮੇਨ ਹੋਲਾਂ ਦੇ ਕਾਰਨ ਵੱਡੇ ਹਾਦਸੇ ਵਾਪਰ ਸਕਦੇ ਹਨ। ਇਸੇ ਤਰ੍ਹਾਂ ਸ਼ਹਿਰ ਦੇ ਬਠਿੰਡਾ road, bank road, Abohar road ਆਦਿ ਤੋਂ ਇਲਾਵਾ ਸ਼ਹਿਰ ਦੇ ਮੇਨ ਦਾਣਾ ਮੰਡੀ ਵਿਖੇ ਮੇਨ ਹੋਲ ਸੀਵਰੇਜ ਸਿਸਟਮ ਦੇ ਢੱਕਣ ਖੁੱਲ੍ਹੇ ਪਏ ਹਨ, ਜੋ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ, ਜਿਸ ਨੂੰ ਪ੍ਰਸ਼ਾਸਨ ਤੇ ਵਿਭਾਗ ਸਭ ਦੇਖਦੇ ਹੋਏ ਵੀ ਅਣਦੇਖਿਆ ਕਰ ਰਿਹਾ, ਜਾਂ ਫਿਰ ਇਹ ਕਹਿ ਲਿਆ ਜਾਵੇ ਕਿ ਵਿਭਾਗ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ। ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸੜਕ ਨਾਲੋਂ ਨੀਵੇਂ ਸੀਵਰੇਜ ਦੇ ਢੱਕਣਾਂ ਨੂੰ ਉੱਚਾ ਚੁੱਕਿਆ ਜਾਵੇ ਤੇ ਕਾਰਜ ਅਧੀਨ ਚੱਲ ਰਹੀਆਂ ਸੜਕਾਂ ਤੇ ਵਿਸ਼ੇਸ਼ ਸਾਈਨ ਬੋਰਡ ਲਗਾਏ ਜਾਣ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।